ਮੈਨੂੰ ਜੀਨੇ ਸੱਤੀ ਸਰਵਰਾਂ ਦੇ ਪੜਚਾਰ ਨਾਲ ਪਾਉਂਦੀ ਸਾਰੇ ਮਾਝੇ ਦਾ ਦੌਰਾ ਕਰਨ ਦਾ ਫੈਸਲਾ ਕੀਤਾ ਉਹ ਜੰਡਿਆਲਾ ਖਡੂਤ ਗੋਇੰਦਵਾਲ ਚੋਲਾ ਸਾਹਿਬ ਅਤੇ ਖਾਨਪੁਰ ਪਿੰਡ ਤੋਂ ਹੁੰਦੇ ਹੋਏ ਖਾਰਾ ਪਿੰਡ ਪੁੱਜੀ ਉਹਨਾਂ ਖਾਰਾ ਪਿੰਡ ਦੇ ਬਾਰੀਕ ਰਮ ਨਿਕ ਸਥਾਨ 'ਤੇ ਡੇਰਾ ਕੀਤਾ ਉੱਥੇ ਨਿਰਮਲ ਜਲ ਦਾ ਇੱਕ ਕੁੰਡ ਸੀ ਅਤੇ ਚਾਰ ਚੁਫੇਰੇ ਅੰਬਾਂ ਪੇਰੀਆਂ ਆੜੂਆਂ ਦੇ ਬਾਗ ਸਨ ਗੁਰੂ ਜੀ ਨੇ ਅਜੇ ਹੀ ਰਮਨੀਕ ਥਾਂ ਤੇ ਇੱਕ ਨਗਰ ਬਸਾਉਂਦਾ ਮਨ ਬਣਾ ਲਿਆ ਆਪਣੇ ਸਿੱਖਾਂ ਰਾਹੀਂ ਉਹਨਾਂ ਲੋੜਿੰਦਾ ਜ਼ਮੀਨ ਖਰੀਦ ਲਈ ਉਸ ਝਾਲ ਕੁੰਡ ਨੂੰ ਇੱਕ ਪੱਕਾ ਸਰੋਵਰ ਦੇ ਨਾਲ ਹੀ ਇੱਕ ਧਰਮਸ਼ਾਲਾ ਬਣਾਉਂ ਵਾਸਤੇ ਉਹਨਾਂ ਇੱਟਾਂ ਦੇ ਆਵੇ ਤਿਆਰ ਕਰਵਾਈ ਇੱਕ ਦਿਨ ਸਰੋਵਰ ਨੂੰ ਪੱਕਾ ਕਰਨ ਦੀ ਸੇਵਾ ਕਰਵਾ ਰਏ ਜਦ ਕਿ ਉੱਥੇ ਇੱਕ ਜੋਗੀ ਆਇਆ ਜੋਗੀ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਉਸ ਪਾਸ ਇੱਕ ਸੁਆਦੀ ਪੋਟਲੀ ਹੈ ਇਸ ਵਾਗਨ ਇਸਿਫਤ ਹੈ ਕਿ ਜੇ ਇਸ ਨੂੰ ਲੋਹੇ ਨਾਲ ਰਗੜਿਆ ਜਾਵੇ ਤਾਂ ਉਹ ਚਾਂਦੀ ਬਣ ਜਾਂਦਾ ਹੈ ਅਤੇ ਜੇ ਇਸ ਨੂੰ ਤਾਂਬੇ ਨਾਲ ਰਗੜਿਆ ਜਾਵੇ ਤਾਂ ਉਹ ਸੋਨਾ ਹੋ ਜਾਂਦਾ ਹੈ ਉਸ ਦੀ ਇਹ ਗੱਲ ਸੁਣ ਕੇ ਗੁਰੂ ਸਾਹਿਬ ਨੇ ਪੁੱਛਿਆ ਕਿ ਇਸ ਦੀ ਕੋਈ ਹੋਰ ਵੀ ਸਿਫਤ ਹੈ ਤਾਂ ਜੋਗੀ ਨੇ ਕਿਹਾ ਕਿ ਜੇ ਇਸ ਨੂੰ ਪਾਣੀ ਵਿੱਚ ਸੁੱਟਿਆ ਜਾਵੇ ਤਾਂ ਉਸ ਪਾਣੀ ਨਾਲ ਇਸ਼ਨਾਨ ਕੀਤਾ ਜਾਵੇ ਤਾਂ ਕੋੜ ਦੂਰ ਹੋ ਜਾਂਦਾ ਹੈ ਗੁਰੂ ਸਾਹਿਬ ਨੇ ਪੋਕੀ ਉਸ ਪਾਸੋਂ ਫੜ ਲਈ ਅਤੇ ਸਾਰੀ ਸਵੇਰ ਸਰੋਵਰ ਵਿੱਚ ਸੁਧ ਰਿਹਾ। ਜੋਗੀ ਇਹ ਵੇਖ ਕੇ ਬੜਾ ਦੁਖੀ ਹੋਇਆ ਪਰ ਗੁਰੂ ਜੀ ਨੇ ਕਿਹਾ ਕਿ ਮਾਇਆ ਦਾ ਮਨੁੱਖ ਵਿੱਚ ਹੰਕਾਰ, ਕ੍ਰੋਧ, ਲੋਭ ਉਤਪੰਨ ਕਰਦੀ ਹੈ ਪਰ ਇਹ ਤਾਂ ਲੋਕ ਭਲਾਈ ਦਾ ਕੰਮ ਹੈ। ਜਿਹੜਾ ਵੀ ਕੋਈ ਇਸ ਸਰੋਵਰ ਵਿੱਚ ਇਸ਼ਨਾਨ ਕਰੇਗਾ ਉਸ ਦਾ ਰੋਗ ਠੀਕ ਹੋ ਜਾਵੇਗਾ। ਇੱਕ ਦਿਨ ਗੁਰੂ ਜੀ ਸੈਰ ਵਾਸਤੇ ਜਾ ਰਹੇ ਸਨ। ਕੀ ਰਸਤੇ ਵਿੱਚ ਉਹਨਾਂ ਵੇਖਿਆ ਕਿ ਚਾਰ ਵਿਅਕਤੀ ਰੋਂਦੇ ਕੋਲ ਆਂਦੇ ਇੱਕ ਮਨੁੱਖ ਨੂੰ ਮੰਝੇ ਉੱਤੇ ਲਟਾਈ ਚੁੱਕ ਕੇ ਲੈ ਜਾ ਰਹੇ ਸਨ ਗੁਰੂ ਜੀ ਨੇ ਉਹਨਾਂ ਨੂੰ ਰੋਕਿਆ ਤੇ ਪੁੱਛਿਆ ਇਸ ਰੋਗੀ ਵਿਅਕਤੀ ਨੂੰ ਕਿੱਥੇ ਲੈ ਜਾ ਰਹੇ ਹੋ ਅਤੇ ਇਹ ਕੌਣ ਹੈ ਉਹਨਾਂ ਕਿਹਾ ਸਾਡੇ ਪਿਤਾ ਜੀ ਹਨ ਅਤੇ ਮੁਰਾਦਪੁਰ ਪਿੰਡ ਦੇ ਚੌਧਰੀ ਹਨ ਇਹਨਾਂ ਨੂੰ ਕੋੜ ਦੀ ਬਿਮਾਰੀ ਨੇ ਬਹੁਤ ਦੁਖੀ ਕੀਤਾ ਹੈ ਉਹ ਕਹਿੰਦੇ ਹਨ ਕਿ ਇਹਨਾਂ ਨੂੰ ਦਰਿਆ ਬਿਆਸ ਵਿੱਚ ਰੋੜ ਦਿੱਤਾ ਜਾਵੇ ਇਸ ਕਰਕੇ ਆ ਸੀ ਇਹਨਾਂ ਨੂੰ ਦਰਿਆ ਬਿਆਸ ਵਿੱਚ ਜਲ ਪਰਵਾਹ ਕਰਨ ਲਈ ਜਾ ਰਹੇ ਹੂ। ਗੁਰੂ ਜੀ ਨੇ ਉਹਨਾਂ ਨੂੰ ਹadesh ਕੀਤਾ ਕਿ ਚੌਧਰੀ ਨੂੰ ਦਰਿਆ ਬਿਆਸ ਵਿੱਚ ਛੁੱਟਣ ਦੀ ਕੋਈ ਲੋੜ ਨਹੀਂ ਹੈ। ਇਹਨਾਂ ਨੂੰ ਮੇਰੇ ਨਾਲ ਲਿਆਓ ਅਤੇ ਸਰੋਵਰ ਵਿੱਚ ਇਸ਼ਨਾਨ ਕਰਵਾਓ। ਦੋ ਤਿੰਨ ਦਿਨ ਇਸ਼ਨਾਨ ਕਰਨ ਅਤੇ ਕੁਰਬਾਨੀ ਦਾ ਪਾਠ ਸੁਣਨ ਨਾਲ ਇਹ ਬਿਲਕੁਲ ਠੀਕ ਹੋ ਜਾਣਗੇ। ਗੁਰੂ ਸਾਹਿਬ ਦੇ ਇਹ ਬਚਨ ਸੁਣ ਕੇ ਚੌਧਰੀ ਦੇ ਪੁੱਤਰ ਬਹੁਤ ਖੁਸ਼ ਹੋਏ ਅਤੇ ਚੌਧਰੀ ਦਾ ਮੰਜਾ ਲਿਆ ਕੇ ਉਹਨਾਂ ਸਰੋਵਰ ਦੇ ਕੰਢੇ ਉੱਤੇ ਰੱਖ ਦਿੱਤਾ। तिर आदेश मुताबिक उना अपने पिता ਨੂੰ ਸਰੋਵਰ ਵਿੱਚ ਇਸ਼ਨਾਨ ਕਰਵਾਇਆ ਪਹਿਲੇ ਦਿਨ ਹੀ ਇਸ਼ਨਾਨ ਕਰਨ ਨਾਲ ਚੌਧਰੀ ਨੇ ਆਪਣੇ ਆਪ ਨੂੰ ਹੌਲਾ-ਹੌਲਾ ਅੰਭਵ ਕੀਤਾ ਉਸ ਦੇ ਜ਼ਖਮ ਜਿਹੜੇ ਰਸਤੇ ਅਤੇ ਪੀੜ ਕਰਦੇ ਸਨ ਠੀਕ ਹੋ ਗਏ ਸਨ ਉਹ ਰੋਜ਼ ਸਵੇਰੇ ਅਤੇ ਸ਼ਾਮ ਨੂੰ ਕੀਰਤਨ ਸੁੰਨਾ ਅਤੇ ਦੋ ਵਾਰ ਸਰੋਵਰ ਵਿੱਚ ਇਸ਼ਨਾਨ ਕਰਦਾ ਕੁਝ ਦਿਨਾਂ ਵਿੱਚ ਹੀ ਉਹ ਬਿਲਕੁਲ ਅਰੂਗ ਹੋ ਗਿਆ ਚੌਧਰੀ ਦਾ ਕੋੜ ਠੀਕ ਹੋ ਜਾਣ ਤੋਂ ਬਾਅਦ ਗੁਰੂ ਜੀ ਨੇ ਉੱਥੇ ਕੋੜੀਕਰ ਕੋਲਿਆ ਜਿੱਥੇ ਦੇਸ਼ ਤੋਂ ਵੱਖ-ਵੱਖ ਭਾਗਾਂ ਤੋਂ ਆ ਕੇ ਕੁੜੀ ਰਹਿਣ ਲੱਗ ਪਈ ਰੋਜ਼ ਬਾਣੀ ਦਾ ਕੀਰਤਨ ਸੁਣ ਕੇ ਸਰੋਵਰ ਵਿੱਚ ਇਸ਼ਨਾਨ ਕਰਦੀ ਜਦੋਂ arogh ਹੋ ਜਾਂਦੀ ਤਾਂ ਆਪਣੇ ਘਰਾਂ ਨੂੰ ਮੁੜ ਜਾਂਦੀ ਕੁਝ ਤਰੰਤਰੰ ਸ਼ਹਿਰ ਵਿੱਚ ਵੱਸ ਜਾਂਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ